ਦੇਵਗੰਧਾਰੀ ਮਹਲਾ ਨੌਵਾਂ। ਸਭ ਕਿਛ ਜੀਵਤ ਕੋ ਬਿਵਹਾਰ। ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਿਹ ਕੀ ਨਾਰ। ਰਹਾਉ। ਤਨ ਤੇ ਪ੍ਰਾਣ ਹੋਤ ਜਬ ਨਿਆਰੇ ਟੇਰਤ ਪ੍ਰੇਤ ਪੁਕਾਰ। ਆਧ ਘਰੀ ਕੋਊ ਨਾ ਰਾਖੈ ਘਰ ਤੇ ਦੇਤ ਨਿਕਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਾ ਦੇਖੋ ਹਿਰਦੈ ਵਿਚਾਰ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਹੋਤ ਉਧਾਰ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾ ਤੇ ਹੋਤ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇਰੇ ਦਿਨਾਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਰਿਤ ਕੀਤੇ ਹੋਏ ਸ਼ਬਦਾਂ ਨੂੰ ਰਲ ਮਿਲ ਕੇ ਸਮਝਣ ਦਾ ਇੱਕ ਯਤਨ ਕਰ ਰਹੇ ਹਾਂ ਜੀ। ਦੇਵਗੰਧਾਰੀ ਰਾਗ ਵਿੱਚੋਂ ਸਤਿਗੁਰੂ ਦਾ ਦੂਸਰਾ ਸ਼ਬਦ ਹੈ ਜਿਹੜਾ, ਉਹ ਆਪਾਂ ਪਾਠ ਰੂਪ ਵਿੱਚ ਸੁਣਿਆ ਹੈ। ਸੱਚੇ ਪਾਤਸ਼ਾਹ ਨੇ ਇਸ ਮੁਬਾਰਕ ਸ਼ਬਦ ਦੇ ਜ਼ਰੀਏ ਸਾਡੇ ਉੱਤੇ ਕਿਰਪਾ ਕੀਤੀ ਹੈ ਤੇ ਸਾਨੂੰ ਸਮਝਾਇਆ, ਤੇਰੇ ਸਾਹਮਣੇ ਦੋ ਰਾਹ ਨੇ, ਇੱਕ ਸੰਸਾਰ ਦਾ, ਇੱਕ ਨਿਰੰਕਾਰ ਦਾ। ਜਦੋਂ ਵੀ ਕੋਈ ਮਨੁੱਖ ਸੰਸਾਰ ਦੇ ਰਾਹ ਉੱਤੇ ਟੁਰਦਾ ਹੈ ਤੇ ਉਹਦੀ ਨਿਰੰਕਾਰ ਵੱਲ ਪਿੱਠ ਹੋ ਜਾਂਦੀ ਹੈ, ਤੇ ਜਦੋਂ ਕੋਈ ਨਿਰੰਕਾਰ ਦੇ ਰਾਹ ਉੱਤੇ ਟੁਰਦਾ ਹੈ ਤੇ ਉਹਦੀ ਸੰਸਾਰ ਵੱਲ ਪਿੱਠ ਹੋ ਜਾਂਦੀ ਹੈ। ਸੰਸਾਰ ਦੇ ਰਾਹ ਉੱਤੇ ਟੁਰਦਿਆਂ ਨਿਰੰਕਾਰ ਛੁੱਟ ਜਾਏ ਤੇ ਮਨੁੱਖ ਬਹੁਤ ਕੁਝ ਇਕੱਠਾ ਕਰਨ ਤੋਂ ਬਾਅਦ ਵੀ ਅਸਫਲ ਰਹਿ ਜਾਂਦਾ ਹੈ। ਦੂਸਰੇ ਬੰਨੇ ਨਿਰੰਕਾਰ ਦੇ ਮਾਰਗ ਉੱਤੇ ਟੁਰਦਿਆਂ ਹੋਇਆਂ ਸੰਸਾਰ ਵਿੱਚੋਂ ਬਹੁਤ ਕੁਝ ਛੁੱਟ ਵੀ ਜਾਏ ਤਾਂ ਵੀ ਉਹਦਾ ਜੀਵਨ ਹੈ ਜਿਹੜਾ ਉਹ ਸਫਲ ਹੈ। ਸਭ ਤੋਂ ਵੱਡੀ ਗੱਲ, ਜਿਹੜੇ ਸੱਚਮੁੱਚ ਰੱਬ ਦੇ ਪਿਆਰੇ ਨੇ, ਬਹੁਤਾਤ ਵਿੱਚ ਤੇ ਉਹੀਓ ਲੋਕ ਨੇ ਜਿਹੜੇ ਕੇਵਲ ਦਿਖਾਵਾ ਕਰਦੇ ਆ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ, ਪਰ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ, ਹੈਣ ਵਿਰਲੇ, ਜਿਹੜੇ ਬਹੁਤ ਥੋੜ੍ਹੇ ਆ। ਉਹ ਰਹਿੰਦੇ ਸੰਸਾਰ ਵਿੱਚ ਹੈ, ਜਗਤ ਵਿੱਚ ਹੈ, ਆਪਣੀਆਂ ਜਿਹੜੀਆਂ ਪਰਿਵਾਰਕ ਸਮਾਜਿਕ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਵੀ ਉਹ ਪੂਰੀ ਤਨਦੇਹੀ ਦੇ ਨਾਲ ਨਿਭਾਉਂਦੇ ਆ, ਪਰ ਉਹਨਾਂ ਦਾ ਇਸ ਸੰਸਾਰ ਦੇ ਵਿੱਚ ਰਹਿਣਾ ਬਿਲਕੁਲ ਇਸ ਤਰ੍ਹਾਂ ਦਾ ਹੈ ਜਿਵੇਂ ਮੁਰਗਾਬੀ ਹੈ ਜਿਹੜੀ ਉਹ ਪਾਣੀ ਦੇ ਅੰਦਰ ਰਹਿੰਦੀ ਹੈ ਪਰ ਆਪਣੇ ਖੰਭ ਹੈ ਜਿਹੜੇ ਉਹ ਭਿੱਜਣ ਨਹੀਂ ਦਿੰਦੀ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਖਿੜਦਾ ਹੈ ਪਰ ਉਹਦੀਆਂ ਪੰਖੜੀਆਂ ਦੇ ਉੱਤੇ ਚਿੱਕੜ ਨਹੀਂ ਲੱਗਦਾ। ਬਿਲਕੁਲ ਇਹ ਲੋਕ ਨੇ ਜਿਹੜੇ ਇਹ ਸੰਸਾਰ ਵਿੱਚ ਰਹਿੰਦੇ ਨੇ, ਪਰ ਇਹਨਾਂ ਉੱਤੇ ਸੰਸਾਰ ਦਾ ਲੇਪ ਨਹੀਂ ਚੜ੍ਹਦਾ ਗਾ।
ਇਹਨਾਂ ਨੂੰ ਸੰਸਾਰ ਵੀ ਐਕਸੈਪਟ ਨਹੀਂ ਕਰਦਾ ਗਾ, ਇਹਨਾਂ ਨੂੰ ਉਹ ਸੰਸਾਰ ਹੈ ਜਿਹੜਾ ਉਹ ਕਮਲੇ ਹੀ ਸਮਝਦਾ ਹੈ ਜੀ। ਪਰ ਦੂਸਰੇ ਬੰਨੇ ਆਪਾਂ ਦੇਖਦੇ ਹਾਂ, ਜਿਹੜੇ ਰੱਬ ਦੇ ਪਿਆਰੇ ਆ, ਉਹ ਸੰਸਾਰ ਦੇ ਮੋਹ ਵਿੱਚ ਫਸੇ ਹੋਏ ਲੋਕਾਂ ਨੂੰ ਕਮਲੇ ਸਮਝਦੇ ਹੈਗੇ ਆ ਜੀ। ਗੁਰੂ ਸਾਹਿਬ ਨੇ ਅੱਜ ਸਾਡੇ ਉੱਤੇ ਕਿਰਪਾ ਕੀਤੀ, ਸਾਡੇ ਉੱਤੇ ਬਖਸ਼ਿਸ਼ ਕੀਤੀ। ਬੰਦਾ ਪਹਿਲਾਂ ਆਪਣੇ ਲਈ ਕੁਝ ਕਰਦਾ ਹੈ, ਫਿਰ ਆਪਣੇ ਪਰਿਵਾਰ ਤੱਕ ਸੀਮਿਤ ਹੋ ਕੇ ਰਹਿ ਜਾਂਦਾ ਹੈ ਤੇ ਸਾਰਾ ਜੀਵਨ ਉਹਦਾ ਇਸੇ ਤਰ੍ਹਾਂ ਹੀ ਬਤੀਤ ਹੋ ਜਾਂਦਾ ਹੈ। ਜਨਮ ਲਿਆ, ਮਾਂ-ਬਾਪ ਦੀ ਸੋਝੀ ਹੋਈ, ਖਾਣ ਪੀਣ ਵਾਲੇ ਪਾਸੇ ਟੁਰ ਪਿਆ, ਫਿਰ ਪੜ੍ਹਾਈ ਲਿਖਾਈ ਆ ਗਈ, ਦੋਸਤਾਂ ਮਿੱਤਰਾਂ ਦੇ ਨਾਲ ਖੇਡਣਾ ਕੁੱਦਣਾ ਸ਼ੁਰੂ ਕੀਤਾ। ਫਿਰ ਜੀਵਨ ਦਾ ਉਹ ਪੜਾਅ ਆਇਆ ਜਿੱਥੇ ਧਨ ਕਮਾਉਣ ਵਾਸਤੇ ਅੱਗੇ ਹੋਇਆ, ਫਿਰ ਨਾਲ ਵਿਆਹ ਸ਼ਾਦੀ ਹੋ ਗਈ, ਘਰ ਵੱਡਾ ਹੋ ਗਿਆ, ਜ਼ਿੰਮੇਵਾਰੀਆਂ ਵੱਧ ਗਈਆਂ, ਬੱਚੇ ਆ ਗਏ, ਫਿਰ ਉਹਨਾਂ ਨੂੰ ਸੈਟਲ ਕਰਨ ਵਾਲੇ ਪਾਸੇ ਤੁਰ ਪਿਆ। ਬਸ ਇੱਥੋਂ ਤੱਕ ਜੀਵਨ ਨੂੰ ਸੀਮਤ ਕੀਤਾ ਹੈ। ਜੀਵਨ ਦਾ ਮਨੋਰਥ ਕੀ ਹੈ, ਜੀਵਨ ਦਾ ਮਕਸਦ ਕੀ ਹੈ, ਉਹ ਭੁੱਲ ਗਿਆ। ਹਮੇਸ਼ਾ ਮੈਂ ਮੇਰੀ ਵਿੱਚ ਫਸਿਆ ਹੋਇਆ ਹੀ ਇਹ ਆਪਣਾ ਜੀਵਨ ਹੈ ਜਿਹੜਾ ਉਹ ਬਤੀਤ ਕਰਦਾ ਹੈਗਾ ਹੈ। ਜਦੋਂ ਮਨੁੱਖ ਮੈਂ ਮੇਰੀ ਵਿੱਚ ਫਸ ਜਾਂਦਾ ਹੈ, ਜਦੋਂ ਇਹ ਮੋਹ ਮਮਤਾ ਵਿੱਚ ਫਸ ਜਾਂਦਾ ਹੈ, ਜਦੋਂ ਇਹ ਅਟੈਚ ਹੁੰਦਾ ਹੈ, ਚਾਹੇ ਆਪਣੇ ਨਾਲ ਹੀ ਹੋਵੇ, ਪਰਿਵਾਰ ਨਾਲ ਹੋਵੇ, ਫਿਰ ਕੁਦਰਤੀ ਹੈ ਇਹਦੇ ਜੀਵਨ ਦੇ ਵਿੱਚ ਝੂਠ ਵੀ ਆਉਂਦਾ ਹੈ, ਇਹਦੇ ਜੀਵਨ 'ਚ ਗੁੱਸਾ ਵੀ ਆਉਂਦਾ ਹੈ, ਨਿੰਦਿਆ ਚੁਗਲੀ ਵੀ ਆਉਂਦੀ ਹੈ, ਬੇਈਮਾਨੀ ਵੀ ਆਉਂਦੀ ਹੈ, ਤੇ ਫਿਰ ਕਈ ਤਰ੍ਹਾਂ ਦੀਆਂ ਗਲਤ ਆਦਤਾਂ ਦਾ ਇਹ ਸ਼ਿਕਾਰ ਹੈ ਜਿਹੜਾ ਉਹ ਹੋ ਜਾਂਦਾ ਹੈਗਾ। ਗੁਰੂ ਸਾਹਿਬ ਨੇ ਸਾਡੇ ਉੱਤੇ ਕਿਰਪਾ ਕੀਤੀ, ਸਾਨੂੰ ਸਮਝਾਇਆ, ਸਾਨੂੰ ਦੱਸਿਆ ਵੀ ਤੈਨੂੰ ਆਪਣਾ ਵੇ ਆਫ ਲਾਈਫ ਹੈ ਨਾ ਜਿਹੜਾ ਉਹ ਥੋੜ੍ਹਾ ਚੇਂਜ ਕਰਨਾ ਪਏਗਾ, ਬਦਲਣਾ ਪਏਗਾ। ਗੁਰੂ ਦੀ ਵਡਿਆਈ ਇਹ ਆ, ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰੂ ਵਡਭਾਗੀ ਪਾਇਆ। ਭੁੱਲਿਆਂ ਹੋਇਆਂ ਨੂੰ ਮਾਰਗ ਦਿਖਾ ਦਿੱਤਾ। ਮਹਾਰਾਜ ਸੱਜਣ ਦੇ ਘਰੇ ਗਏ, ਉਹ ਭੁੱਲਿਆ ਹੋਇਆ ਸੀ, ਉਹਨੂੰ ਰਾਹ ਦਿਖਾ ਦਿੱਤਾ। ਮਹਾਰਾਜ ਕੌਡੇ ਭੀਲ ਕੋਲ ਗਏ, ਭੁੱਲਿਆ ਹੋਇਆ ਸੀ, ਉਹਨੂੰ ਰਾਹ ਦਿਖਾ ਦਿੱਤਾ। ਮਹਾਰਾਜ ਨੂੰ ਭੂਮੀਆਂ ਚੋਰ ਮਿਲਿਆ, ਉਹ ਵੀ ਭੁੱਲਿਆ ਹੋਇਆ ਸੀ, ਮਹਾਰਾਜ ਨੇ ਉਹਨੂੰ ਵੀ ਰਾਹੇ ਪਾ ਦਿੱਤਾ। ਪ੍ਰੇਮੇ ਵਰਗਾ ਕੋਹੜੀ ਸੱਚੇ ਪਾਤਸ਼ਾਹ ਕੋਲ ਆਇਆ, ਭੁੱਲਿਆ ਹੋਇਆ ਸੀ, ਮਹਾਰਾਜ ਨੇ ਉਹਨੂੰ ਵੀ ਸਦਮਾਰਗ ਦਿਖਾਇਆ ਹੈ। ਸੱਚੇ ਪਾਤਸ਼ਾਹ ਸਾਨੂੰ ਵੀ ਸਦਮਾਰਗ ਦੇ ਉੱਤੇ ਪਾਉਣ ਲਈ ਤਿਆਰ ਨੇ, ਬਸ ਸ਼ਰਤ ਇਹ ਹੈ ਕਿ ਗੁਰੂ ਕੇ ਬਚਨ ਨੂੰ ਧਿਆਨ ਨਾਲ ਸੁਣਿਆ ਜਾਵੇ। ਇੱਕ ਕੇਵਲ ਕੰਨਾਂ ਦੇ ਨਾਲ ਸੁਣਨਾ ਹੁੰਦਾ ਹੈ, ਉਹਦੇ ਵਿੱਚ ਕੇਵਲ ਧੁਨੀ ਹੈ ਜਿਹੜੀ ਉਹ ਕੰਨਾਂ ਤੱਕ ਪਹੁੰਚਦੀ ਹੈ, ਪਰ ਇੱਕ ਹੁੰਦਾ ਹੈ ਅੰਤਰਾਤਮੇ ਦੁਆਰਾ ਸੁਰਤ ਨੂੰ ਇਕਾਗਰ ਕਰਕੇ ਗੁਰੂ ਕੇ ਬਚਨ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰਨਾ, ਉਹਨੂੰ ਸੁਣਨਾ, ਉਹਦੇ ਨਾਲ ਜੀਵਨ 'ਚ ਬਦਲਾਅ ਆਉਂਦਾ ਹੈ। ਧਿਆਨ ਸਭ ਤੋਂ ਮਹੱਤਵਪੂਰਨ ਹੈ। ਗੁਰੂ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ, ਮਨੁੱਖ ਦੇ ਦਾਅਵੇ ਬਹੁਤ ਵੱਡੇ ਨੇ, ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ। ਪਰ ਮਹਾਰਾਜ ਕਹਿੰਦੇ ਤੈਨੂੰ ਸਾਫ਼ ਤੇ ਸਪਸ਼ਟ ਦੱਸਣਾ ਚਾਹੁੰਦਾ, ਸਭ ਕਿਛ ਜੀਵਤ ਕੋ ਬਿਵਹਾਰ। ਮਹਾਰਾਜ ਕਹਿਣ ਲੱਗੇ ਵੀ ਜਿੰਨੀਆਂ ਚੀਜ਼ਾਂ ਦੇ ਉੱਤੇ ਤੂੰ ਆਪਣੀ ਦਾਅਵੇਦਾਰੀ ਕਰ ਰਿਹਾ ਜਾਂ ਜਿੰਨੀਆਂ ਚੀਜ਼ਾਂ ਦਾ ਵੀ ਤੇਰੇ ਨਾਲ ਸੰਬੰਧ ਜੁੜਿਆ ਹੋਇਆ, ਉਹ ਸਿਰਫ ਓਨਾ ਸਮਾਂ ਹੈ ਜਿੰਨਾ ਸਮਾਂ ਤੇਰੇ ਸਵਾਸ ਚੱਲ ਰਹੇ ਨੇ। ਜਿਸ ਵਕਤ ਇਹ ਸਵਾਸ ਦੀ ਡੋਰੀ ਟੁੱਟੇਗੀ ਤੇ ਉਸ ਵਕਤ ਸਾਰੀਆਂ ਥਾਵਾਂ ਤੋਂ ਤੇਰਾ ਸੰਬੰਧ ਹੈ ਜਿਹੜਾ ਉਹ ਵੀ ਨਾਲ ਹੀ ਟੁੱਟ ਜਾਣਾ ਹੈ। ਅੱਜ ਤੇ ਤੈਨੂੰ ਘਰ ਦੇ ਅੰਦਰ ਪਰਿਵਾਰ ਉਡੀਕਦਾ ਹੈ ਜੇ ਕਿ ਬਾਹਰੋਂ ਕਿੰਨੇ ਵਜੇ ਆਏਗਾ, ਸਾਰੇ ਬੈਠੇ ਹੋਏ ਆ, ਉਡੀਕਦੇ ਆ ਤੇਰੇ ਨਾਲ ਗੱਲਾਂ ਕਰਨ ਦੇ ਵਾਸਤੇ। ਪਰ ਮਹਾਰਾਜ ਕਹਿੰਦੇ ਦੇਖੀ, ਇੱਕ ਵੇਲਾ ਉਹ ਸੀ ਤੂੰ ਘਰੋਂ ਜਾਂਦਾ ਸੀ, ਤੈਨੂੰ ਰੋਕਦੇ ਵੀ ਸਨ ਕਈ ਵਾਰੀ ਕਿ ਨਾ ਜਾਓ, ਰੁਕ ਜਾਓ, ਕੋਈ ਸਮਾਂ ਬੈਠੋ, ਕੁਝ ਪਲ ਗੱਲਾਂ ਕਰਦੇ ਹਾਂ। ਤੇ ਫਿਰ ਉਹ ਵੇਲਾ ਆਉਣਾ ਹੈ ਜਦੋਂ ਸਿਰਫ ਗੱਲ ਇਹ ਕੀਤੀ ਜਾਣੀ ਹੈ ਕਿ ਇਹਨੂੰ ਲੈ ਕੇ ਕਦੋਂ ਟੁਰਨਾ ਇੱਥੋਂ। ਆਪਣੇ ਹੱਥੀਂ ਤੇਰੇ ਆਪਣਿਆਂ ਨੇ ਤੈਨੂੰ ਆਖਰੀ ਸਫ਼ਰ ਦੇ ਉੱਤੇ ਤੋਰ ਦੇਣਾ। ਪਾਤਸ਼ਾਹ ਸਮਝਾ ਰਹੇ ਆ, ਤੂੰ ਤੇ ਸਾਰੀ ਜ਼ਿੰਦਗੀ ਦਾਅਵੇ ਇਹੀਓ ਕੀਤੇ ਨਾ, ਬਸ ਇਹ ਮੇਰਾ, ਇਹ ਮੇਰਾ, ਇਹ ਮੇਰਾ, ਤੇ ਉਸੇ ਤਰ੍ਹਾਂ ਆਪਣਾ ਜੀਵਨ ਹੈ ਜਿਹੜਾ ਉਹ ਮੋਹ ਦੇ ਵਿੱਚ ਪੈ ਕੇ ਬਤੀਤ ਕਰਦਾ ਰਿਹਾ। ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਿਹ ਕੀ ਨਾਰ। ਮਹਾਰਾਜ ਕਹਿੰਦੇ ਸਾਰੇ ਰਿਸ਼ਤਿਆਂ ਦਾ ਸੰਬੰਧ ਟੁੱਟ ਜਾਣਾ, ਬਸ ਜਿੱਦੇ ਤੇਰੀ ਸਵਾਸਾਂ ਦੀ ਤੰਦ ਹੈ ਜਿਹੜੀ ਉਹ ਟੁੱਟ ਗਈ। ਹਕੀਕਤ ਆ, ਕੋ ਮਰੇ ਨਾ ਮੋਇਆਂ ਨਾਲੇ। ਜਦੋਂ ਵੀ ਕੋਈ ਬੰਦਾ ਸੰਸਾਰ ਤੋਂ ਜਾਂਦਾ ਹੈ, ਐਸੀ ਕੋਈ ਸ਼ੱਕ ਵਾਲੀ ਗੱਲ ਨਹੀਂ, ਸਾਡਾ ਉਹਦੇ ਨਾਲ ਸਨੇਹ ਹੁੰਦਾ, ਸਾਡੀ ਉਹਦੇ ਨਾਲ ਸਾਂਝ ਹੁੰਦੀ ਹੈ। ਰੁੱਖ ਨਾਲੋਂ ਵੀ ਪੱਤਾ ਤੋੜੀਏ ਤੇ ਪਾਣੀ ਸਿਮ ਆਉਂਦਾ ਹੈ। ਅੱਖਾਂ ਭਰਨੀਆਂ ਕੁਦਰਤੀ ਗੱਲ ਹੈ, ਮਨ ਦੇ ਵਿੱਚੋਂ ਰੁਦਨ ਦਾ ਉੱਠਣਾ ਇੱਕ ਕੁਦਰਤੀ ਗੱਲ ਹੈ, ਪਰ ਸੱਚੀ ਗੱਲ ਇਹੀਓ ਹੈ ਕਿ ਜੋ ਮਰ ਗਿਆ ਹੈ ਉਹਦੇ ਨਾਲ ਮਰਿਆ ਨਹੀਂ ਜੇ ਜਾ ਸਕਦਾ। ਇਹ ਜੀਵਨ ਦਾ ਸੱਤ ਹੈ ਜੀ। ਇਹਨੂੰ ਅਸੀਂ ਸੰਸਾਰ ਦੇ ਅੰਦਰ ਵਾਪਰਦਿਆਂ ਦੇਖ ਸਕਦੇ ਹੈਗੇ ਹਾਂ।
ਗੁਰੂ ਸਾਹਿਬ ਸਾਡਾ ਧਿਆਨ ਇਸੇ ਪਾਸੇ ਕੇਂਦਰਿਤ ਕਰ ਰਹੇ ਹੈਗੇ ਆ। ਗੁਰਬਾਣੀ ਸਾਨੂੰ ਸਮਝਾ ਰਹੀ ਹੈ, ਆਪਣੀਆਂ ਜ਼ਿੰਮੇਵਾਰੀਆਂ ਨਿਭਾ, ਪਰ ਉਹਨਾਂ ਵਿੱਚ ਉਲਝ ਕੇ ਪਰਮੇਸ਼ਰ ਨੂੰ ਨਾ ਵਿਸਾਰ, ਵਾਹਿਗੁਰੂ ਨੂੰ ਨਾ ਭੁਲਾ। ਤੈਨੂੰ ਚੇਤਾ ਰੱਖਣਾ ਚਾਹੀਦਾ ਹੈ ਕਿ ਇਸ ਜੀਵਨ ਦਾ ਅਸਲ ਮਨੋਰਥ ਕੀ ਹੈਗਾ ਹੈ ਜੀ। ਸਤਿਗੁਰੂ ਦੱਸਦੇ ਆ, ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਜਦੋਂ ਤਨ ਨਾਲੋਂ ਸਵਾਸ ਜੁਦਾ ਹੋ ਜਾਂਦੇ ਆ, ਫਿਰ ਕਹਿੰਦੇ ਪੂਰਾ ਹੋ ਗਿਆ, ਇਹ ਮਰ ਗਿਆ, ਇਹ ਮੁੱਕ ਗਿਆ, ਬਸ ਹੁਣ ਸਿਰਫ ਇੱਕ ਮਿੱਟੀ ਹੈ ਜੀ। ਤੇ ਮਿੱਟੀ ਨੂੰ ਪਰਿਵਾਰ ਘਰ ਰੱਖਣ ਲਈ ਤਿਆਰ ਨਹੀਂ ਗਾ, ਕਿਉਂਕਿ ਹੁਣ ਇਹ ਉਹਨਾਂ ਦੇ ਕੰਮ ਦਾ ਨਹੀਂ ਰਿਹਾ ਗਾ। ਜਦੋਂ ਜਿਉਂਦਾ ਜਾਗਦਾ ਸੀ ਉਦੋਂ ਤੇ ਕੰਮ ਦਾ ਸੀ ਨਾ ਉਹਨਾਂ ਦੇ, ਹੁਣ ਇਹ ਮਰ ਗਿਆ ਹੈ ਜੀ। ਉਹੀ ਉਹ ਘਰ ਹੈ, ਉਹੀ ਉਹ ਘਰ ਦੇ ਜੀ ਨੇ, ਪਰ ਹੁਣ ਇਹਨੂੰ ਘਰ 'ਚ ਰੱਖਣ ਵਾਸਤੇ ਕੋਈ ਤਿਆਰ ਨਹੀਂ ਗਾ ਜੀ। ਇੱਕ ਰਾਤ ਵੀ ਇਹਨੂੰ ਰੱਖਣ ਵਾਸਤੇ ਉਹ ਤਿਆਰ ਨਹੀਂ ਗੇ ਜੀ। ਆਦ ਘਰੀ ਕੋਊ ਨਾ ਰਾਖੈ, ਘਰ ਤੇ ਦੇਤ ਨਿਕਾਰ। ਮਹਾਰਾਜ ਕਹਿੰਦੇ ਵੇਖੋ ਕਿਹੋ ਜਿਹਾ ਸਮਾਂ ਆਇਆ ਹੈ। ਅੱਧੀ ਘੜੀ ਵੀ ਇਹਨੂੰ ਘਰ ਅੰਦਰ ਰੱਖਣ ਵਾਸਤੇ ਹੁਣ ਕੋਈ ਤਿਆਰ ਨਹੀਂ ਹੋ ਰਿਹਾ। ਆਪਾਂ ਸਾਰੇ ਹੈਗੇ ਆ, ਕੌਣ ਮੁਰਦਿਆਂ ਨੂੰ ਘਰਾਂ 'ਚ ਰੱਖਦਾ? ਕੋਈ ਨਹੀਂ ਰੱਖਦਾ। ਕਾ ਕੀ ਮਾਤ ਪਿਤਾ ਕਹੋ ਕਾ ਕੋ ਕਵਨ ਪੁਰਖ ਕੀ ਜੋਈ, ਘਟ ਘਟ ਫੂਟੈ ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਮਹਾਰਾਜ ਕਹਿੰਦੇ ਕੌਣ ਬਾਤ ਪੁੱਛਦਾ? ਕੋਈ ਨਹੀਂ ਪੁੱਛਦਾ। ਬਸ ਫਿਰ ਤੇ ਇੱਕੋ ਹੀ ਸੁਲਾਹ ਮਾਰੀ ਜਾਂਦੀ ਹੈ ਵੀ ਕਦੋਂ ਇਹਨੂੰ ਲੈ ਕੇ ਤੁਰਨਾ ਹੈ। ਤੇ ਜਿਨ੍ਹਾਂ ਦੀ ਖਾਤਰ ਪਾਪ ਕਰਮ ਵੀ ਕੀਤੇ, ਉਹ ਸਾਰੇ ਸੰਬੰਧ ਤੋੜ ਲੈਂਦੇ ਆ, ਸਾਈਂ ਟੁੱਟ ਗਏ। ਮਹਾਰਾਜ ਨੇ ਤੇ ਸਮਝਾਇਆ, ਕਹਿੰਦੇ ਜਿਹੜੀ ਜ਼ਮੀਨ ਜਾਇਦਾਦ ਵੀ ਪਾਪ ਕਰ ਕਰਕੇ ਇਕੱਠੀ ਕੀਤੀ ਹੈ, ਖਸਮ ਮਰੈ ਨਾਰ ਨਾ ਰੋਵੈ ਉਸ ਰਖਵਾਰਾ ਰੋਵੈ। ਨਾ ਉਹ ਜ਼ਮੀਨਾਂ ਜਾਇਦਾਦਾਂ ਰੋਂਦੀਆਂ ਨੇ, ਨਾ ਉਹ ਪਾਪ ਦੀਆਂ ਕਮਾਈਆਂ ਰੋਂਦੀਆਂ ਨੇ, ਨਾ ਉਹ ਬਿਲਡਿੰਗਾਂ ਰੋਂਦੀਆਂ ਨੇ, ਕਿਉਂਕਿ ਉਹਨਾਂ ਨੂੰ ਵੰਡਣ ਵਾਲੇ ਮਾਲਕ ਤੇ ਪਹਿਲਾਂ ਹੀ ਖਲੋਤੇ ਆ। ਸੰਸਾਰ 'ਚ ਬੜੀਆਂ ਥਾਵਾਂ ਤੇ ਵਾਪਰ ਰਿਹਾ। ਲੋਕ ਕਿੰਨਾ ਛਲ ਤੇ ਕਪਟ ਕਰਦੇ ਉਹਨਾਂ ਜ਼ਮੀਨਾਂ ਜਾਇਦਾਦਾਂ ਦੀ ਖਾਤਰ, ਕਤਲੋ ਗਾਰਤ ਤੱਕ ਹੋ ਜਾਂਦੀ ਹੈ। ਜੇ ਬੰਦੇ ਨੂੰ ਪੁੱਛੇ ਤੇ ਸਹੀ ਨਾ ਕੀ ਖੱਟਿਆ ਹੈ, ਸੋਚ ਕੇ ਤੇ ਦੇਖਣਾ। ਜੀਵਨ ਦਾ ਅਸਲ ਮਨੋਰਥ ਭੁਲਾ ਦਿੱਤਾ ਤੇ ਸਾਰੀ ਜ਼ਿੰਦਗੀ ਸੰਸਾਰ ਦੇ ਮੋਹ ਵਿੱਚ ਪਿਆ ਰਿਹਾ, ਤੇ ਅੱਜ ਇਹਦੇ ਚੋਂ ਆਊਟਪੁੱਟ ਕੀ ਆ ਰਹੀ ਹੈ ਤੈਨੂੰ?
ਸੰਤੁਸ਼ਟ ਹੋ ਕੇ ਥੋੜ੍ਹੀ ਜਾ ਰਿਹਾ ਹੈ ਜੀ ਕੋਈ ਵੀ। ਕਿਸੇ ਨੂੰ ਪੁੱਛ ਲਓ ਜਿਹੜਾ ਮਰਨ ਕਿਨਾਰੇ ਪਿਆ, ਤੁਸੀਂ ਆਪਣੀ ਲਾਈਫ ਤੋਂ ਸੰਤੁਸ਼ਟ ਹੈਗੇ ਆ? ਕੋਈ ਨਹੀਂ ਗਾ ਜੀ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਜਾਂ ਦੇਖੋ ਹਿਰਦੈ ਵਿਚਾਰ। ਮਹਾਰਾਜ ਕਹਿੰਦੇ ਆਪਣੇ ਹਿਰਦੇ 'ਚ ਨਿਰਣਾ ਕਰਕੇ ਦੇਖੋ ਸਹੀ। ਜਿਹੜੀ ਸਾਡੀ ਦੌੜ ਭੱਜ ਹੈ ਨਾ, ਵੀ ਨਾਮ ਜਪ ਲਵਾਂਗੇ ਕੋਈ ਨਾ, ਹਜੇ ਕਿੱਡੀ ਗੱਲ ਹੈਗੀ, ਅਜੇ ਤੇ ਸਾਡੇ ਕੋਲ ਬਹੁਤ ਟਾਈਮ ਪਿਆ ਹੈਗਾ, ਇਹ ਬਿਲਕੁਲ ਮ੍ਰਿਗ ਤ੍ਰਿਸ਼ਨਾ ਵਰਗੀ ਦੌੜ ਹੈ ਜੀ। ਦੌੜ ਰਹੇ ਹਾਂ ਬਸ ਉਸ ਚੀਜ਼ ਮਗਰ ਦੌੜ ਰਹੇ ਹਾਂ ਜਿਹਨੇ ਸਾਡੇ ਹੱਥ ਆਉਣਾ ਹੀ ਨਹੀਂ ਗਾ ਜੀ, ਜਿਹਨੇ ਸਾਡੇ ਨਾਲ ਜਾਣਾ ਹੀ ਨਹੀਂ ਗਾ ਜੀ। ਸਾਰਾ ਜੀਵਨ ਉਹਦੀ ਦੌੜ ਭੱਜ ਦੇ ਵਿੱਚ ਹੀ ਬਤੀਤ ਕਰਕੇ ਅਖੀਰ ਤੇ ਮਰ ਜਾਂਦੇ ਹਾਂ। ਸਮਝ ਹੀ ਨਹੀਂ ਆਉਂਦਾ ਕਿੰਨੀ ਮਿਹਨਤ, ਕਿੰਨੀ ਮੁਸ਼ੱਕਤ ਕਰ ਰਹੇ ਹਾਂ ਉਹਦੀ ਖਾਤਰ ਅਸੀਂ। ਨਾ ਬੰਦੇ ਨੂੰ ਦਿਨੇ ਚੈਨ, ਨਾ ਰਾਤੀ ਚੈਨ, ਬਸ ਉਧਰਲੇ ਪਾਸੇ ਧਿਆਨ, ਖਾਣ ਪੀਣ ਤੱਕ ਵੀ ਆਪਣਾ ਭੁੱਲ ਜਾਂਦਾ ਹੈ। ਸਤਿਗੁਰੂ ਸਮਝਾ ਰਹੇ, ਪ੍ਰਾਪਤੀ ਕੀ ਹੋਈ? ਸਭ ਕੁਝ ਤੇ ਹੱਥੋਂ ਛੁੱਟ ਗਿਆ। ਸਾਰੀ ਜ਼ਿੰਦਗੀ ਜੋ ਇਕੱਠਾ ਕੀਤਾ ਸੀ, ਤਨ ਵੀ ਛੁੱਟ ਗਿਆ ਹੱਥੋਂ, ਤਨ ਵੀ ਨਹੀਂ ਨਾਲ ਜਾ ਰਿਹਾ, ਪਰ ਕਰਮ ਥੋੜ੍ਹੀ ਛੁੱਟੇ ਆ ਜੀ। ਨਿਬੇੜਾ ਤੇ ਕਰਮਾਂ ਦੇ ਉੱਤੇ ਹੋਣਾ ਹੈ ਨਾ ਆਣ ਕੇ, ਕਰਮੀ ਕਰਮੀ ਹੋਏ ਵਿਚਾਰ ਹੈ ਨਾ। ਤੇ ਕਰਮ ਤੇ ਸਾਰਿਆਂ ਨੂੰ ਪਤਾ, ਮੈਨੂੰ ਪਤਾ ਮੇਰੇ ਕਰਮ ਕਿਹੋ ਜਿਹੇ ਆ, ਤੁਹਾਨੂੰ ਪਤਾ ਤੁਹਾਡੇ ਕਰਮ ਕਿਹੋ ਜਿਹੇ ਆ, ਤੁਸੀਂ ਕੀ ਕਰ ਰਹੇ ਹੋ। ਮੈਂ ਤੁਹਾਡੇ ਸਾਹਮਣੇ ਚੰਗਾ ਬਣ ਕੇ ਦਿਖਾ ਸਕਦਾ, ਤੁਸੀਂ ਮੇਰੇ ਸਾਹਮਣੇ ਚੰਗੇ ਬਣ ਕੇ ਦਿਖਾ ਸਕਦੇ ਹੋ, ਪਰ ਵਾਹਿਗੁਰੂ ਨੂੰ ਤੇ ਪਤਾ ਹੀ ਹੈ ਨਾ ਵੀ ਅਸੀਂ ਹਾਂ ਕਿਹੋ ਜਿਹੇ ਅਸਲ ਦੇ ਵਿੱਚ, ਸਾਡੇ ਮਨ ਵਿੱਚ ਦੂਜਿਆਂ ਦੇ ਪ੍ਰਤੀ ਕਿਹੋ ਜਿਹੇ ਖਿਆਲ ਚੱਲਦੇ ਆ, ਇਹ ਤੇ ਵਾਹਿਗੁਰੂ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਉਹਨਾਂ ਤੋਂ ਥੋੜ੍ਹੀ ਕੁਛ ਲੁਕਿਆ ਛਿਪਿਆ ਹੈਗਾ, ਉਹਨਾਂ ਨੂੰ ਤੇ ਸਭ ਕੁਝ ਪਤਾ ਹੈ, ਉਹਨਾਂ ਤੋਂ ਨਹੀਂ ਲੁਕਦਾ ਗਾ। ਤੇ ਹੁਣ ਉਹਨਾਂ ਕਰਮਾਂ ਦੇ ਆਧਾਰ ਦੇ ਉੱਤੇ ਫੈਸਲਾ ਹੋਣਾ। ਤੇ ਗੁਰਬਾਣੀ ਤੇ ਇਹ ਗੱਲ ਸਾਨੂੰ ਵਾਰ-ਵਾਰ ਸਮਝਾਉਂਦੀ ਹੈ, ਜਿੰਨੀ ਕੰਮੀ ਨਾਹਿ ਗੁਣ ਤੇ ਕਮੜੇ ਵੇਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਜਿੰਨਾ ਕੰਮਾਂ ਵਿੱਚ ਰੱਬੀ ਗੁਣ ਹੈ ਹੀ ਨਹੀਂ ਗੇ, ਉਹ ਤੈਨੂੰ ਛੱਡ ਦੇਣੇ ਚਾਹੀਦੇ ਆ ਜੀ। ਝੂਠ ਬੋਲਣਾ, ਬੇਈਮਾਨੀ ਕਰਨੀ, ਨਿੰਦਿਆ ਚੁਗਲੀ ਕਰਨੀ, ਗੁਸੈਲੇ ਬੋਲ ਬੋਲਣੇ, ਗਾਲਾਂ ਕੱਢਣੀਆਂ, ਨਸ਼ੇ ਨਾਲ ਇਸ ਹਰਮੰਦਰ ਰੂਪੀ ਸਰੀਰ ਨੂੰ ਖਰਾਬ ਕਰਨਾ, ਇਹ ਕੋਈ ਚੰਗੀਆਂ ਚੀਜ਼ਾਂ ਨੇ ਕਿਤੇ? ਛਲ ਕਪਟ ਇਹ ਚੰਗੀਆਂ ਚੀਜ਼ਾਂ ਨੇ ਕਿਤੇ? ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ ਜੀ, ਮਹਾਰਾਜ ਦੱਸ ਰਹੇ ਆ, ਮਰਨ ਤੋਂ ਬਾਅਦ ਫਿਰ ਅਸੀਂ ਜੋ ਮਰਜ਼ੀ ਕਰੀ ਜਾਈਏ, ਉਹਦੇ ਨਾਲ ਮੁਕਤ ਥੋੜ੍ਹੀ ਹੋ ਜਾਏਗਾ ਮਨੁੱਖ ਕਿਤੇ। ਜਿਉਂਦੇ ਜੀ ਤੇ ਉਲਝਣਾਂ 'ਚ ਪਿਆ ਰਿਹਾ ਹੈ, ਜੰਜਾਲਾਂ 'ਚ ਪਿਆ ਰਿਹਾ, ਜੰਜੀਰਾਂ 'ਚ ਜਕੜਿਆ ਰਿਹਾ ਹੈ ਜੀ, ਵਿਸ਼ੇ ਵਿਕਾਰਾਂ ਤੋਂ ਉੱਪਰ ਉੱਠ ਹੀ ਨਹੀਂ ਸਕਿਆ ਗਾ। ਇਸੇ ਲਈ ਮਹਾਰਾਜ ਸਮਝਾ ਰਹੇ ਆ, ਕਹੋ ਨਾਨਕ ਭਜ ਰਾਮ ਨਾਮ ਨਿਤ।
ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ ਨਾ, ਹਰ ਰੋਜ਼ ਉੱਦਮ ਕਰਨਾ ਪਊ। ਰੋਜ਼ ਰੋਜ਼ ਬਾਣੀ ਕਾਹਤੋਂ ਪੜ੍ਹਨੀ ਹੈ? ਰੋਜ਼ ਰੋਜ਼ ਨਾਮ ਦਾ ਜਾਪ ਕਾਹਤੋਂ ਕਰਨਾ ਹੈ? ਰੋਜ਼ ਰੋਜ਼ ਕਥਾ ਕੀਰਤਨ ਦਾ ਹਿੱਸਾ ਕਾਹਤੋਂ ਬਣਨਾ? ਅਸੀਂ ਕਦੇ ਸੋਚਿਆ ਰੋਜ਼ ਰੋਜ਼ ਰੋਟੀ ਕਾਹਤੋਂ ਖਾਣੀ ਹੈ ਜੀ? ਸਾਨੂੰ ਉਹਦੇ ਮਹੱਤਵ ਦਾ ਪਤਾ ਹੈ ਜੀ ਕਿ ਉਹ ਅੰਨ ਖਾਵਾਂਗੇ ਤੇ ਇਹ ਸਰੀਰ ਚੱਲੇਗਾ। ਬਿਲਕੁਲ ਇਸੇ ਤਰ੍ਹਾਂ ਮਨ ਨੂੰ ਸਵਾਰਨ ਵਾਸਤੇ ਬਾਣੀ ਦੀ ਜ਼ਰੂਰਤ ਹੈ ਜੀ। ਇਹ ਬਾਣੀ ਦੇ ਵਿੱਚੋਂ ਨਾਮ ਦੀ ਪ੍ਰਾਪਤੀ ਹੋਣੀ ਹੈ। ਇਸ ਬਾਣੀ ਨੇ ਨਾਮ ਬਣਨਾ ਹੈ। ਤੁਸੀਂ ਦੇਖੋ ਤੇ ਸਹੀ ਨਾ, ਰਿੜਕਣਾ ਰਿੜਕੀਏ ਤੇ ਲੱਸੀ ਪਾਸੇ ਤੇ ਮੱਖਣ ਉੱਪਰ ਆ ਜਾਂਦਾ ਹੈ। ਜੀਵਨ ਦਾ ਰਿੜਕਣਾ ਰਿੜਕੀਏ, ਇਹਦੇ ਵਿੱਚੋਂ ਵੀ ਰੱਬੀ ਗੁਣ ਪਰ ਪ੍ਰਗਟ ਹੋ ਜਾਣਗੇ। ਜਦੋਂ ਪਾਵਾਂਗੇ ਨਾ ਰਿੜਕਣਾ, ਪ੍ਰਗਟ ਹੋ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਣਕ। ਪਰ ਗੱਲ ਗੁਰੂ ਦੀ ਸਿੱਖ ਸੁਣਨ ਉੱਤੇ ਪਈ ਹੋਈ ਹੈ, ਉਪਦੇਸ਼ ਨੂੰ ਸੁਣਨ ਉੱਤੇ ਪਈ ਹੋਈ ਹੈ, ਫੇਰ ਉਹ ਪ੍ਰਗਟ ਹੋਣੇ ਆ। ਮਹਾਰਾਜ ਤੇ ਰੋਜ਼ ਦੱਸ ਰਹੇ ਆ ਸਾਡਾ ਕਰਤੱਵ ਕੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀਏ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬ੍ਰਿਥਾ ਜਾਤ ਰੰਗ ਮਾਇਆ। ਮਹਾਰਾਜ ਕਹਿੰਦੇ ਦੇਖ ਤੇ ਸਹੀ ਤੇਰਾ ਜਨਮ ਵਿਅਰਥ ਕਿਵੇਂ ਜਾ ਰਿਹਾ ਹੈ। ਤੂੰ ਕੀ ਕਰਨਾ ਸੀਗਾ ਜੀ? ਤੂੰ ਸੰਸਾਰ ਵਿੱਚ ਆਇਆ ਕਾਹਦੇ ਵਾਸਤੇ ਆ? ਕਵਣ ਕਾਜ ਸਿਰਜੇ ਜਗ ਭੀਤਰ, ਜਨਮ ਕਵਣ ਫਲ ਪਾਇਆ। ਸਾਡੀ ਸਿਰਜਣਾ ਕਿਉਂ ਹੋਈ ਹੈ? ਕੱਲਾ ਪਰਿਵਾਰ ਤੋਰਨ ਵਾਸਤੇ ਥੋੜੀ ਹੈ ਜੇ ਕਿਤੇ, ਕੋਈ ਕਾਰਨ ਤੇ ਹੈ ਨਾ। ਤੇ ਮਹਾਰਾਜ ਨੇ ਦੱਸਿਆ ਸਾਨੂੰ, ਰੋਜ਼ ਦੱਸਿਆ ਸਾਨੂੰ, ਇਹ ਜੀਵਨ ਦਾ ਮਨੋਰਥ ਇੱਕੋ ਹੀ ਹੈ ਜੀ। ਤੇ ਜੀਵਨ ਰੋਜ਼ ਛੋਟਾ ਹੋ ਰਿਹਾ ਹੈ ਜੀ, ਘਟ ਰਿਹਾ। ਤੇ ਆਪਣੇ ਕਾਰਜ ਦੇ ਉੱਤੇ ਸਾਨੂੰ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਜੀ। ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ, ਇਹਨੂੰ ਸੁਣਨਾ ਚਾਹੀਦਾ, ਇਹਨੂੰ ਸਮਝਣਾ ਚਾਹੀਦਾ, ਇਹਨੂੰ ਵਿਚਾਰਨਾ ਚਾਹੀਦਾ ਤੇ ਆਪਣੇ ਜੀਵਨ ਦੇ ਵਿੱਚ ਇਹਨੂੰ ਅੰਗੀਕਾਰ ਕਰਨਾ ਚਾਹੀਦਾ ਹੈ। ਫੇਰ ਹੀ ਸਾਡਾ ਭਲਾ ਹੋ ਸਕਦਾ। ਕਹੋ ਨਾਨਕ ਭਜ ਰਾਮ ਨਾਮ ਨਿਤ। ਮਹਾਰਾਜ ਕਹਿੰਦੇ ਨਿਤ ਤੈਨੂੰ ਭਜਣਾ ਪਏਗਾ, ਫਿਰ ਕੀ ਹੋਏਗਾ? ਜਾ ਤੇ ਹੋਤ ਉਧਾਰ, ਇਹਦੇ ਨਾਲ ਹੀ ਤੇਰਾ ਭਲਾ ਹੋ ਸਕਦਾ। ਲੋਕ ਵਿੱਚ, ਪਰਲੋਕ ਵਿੱਚ, ਪ੍ਰੈਜ਼ੈਂਟ ਵਿੱਚ, ਫਿਊਚਰ ਵਿੱਚ, ਇੱਥੇ ਵੀ ਉੱਥੇ ਵੀ, ਜਿੱਥੇ ਮਰਜ਼ੀ ਰੱਖ ਕੇ ਸਮਝ ਲਓ ਤੁਸੀਂ। ਸੋ ਬਹੁਤ ਜ਼ਰੂਰੀ ਹੈ, ਨਾਮ ਲਈ ਅਰਦਾਸ ਕੀਤੀ ਜਾਂਦੀ ਹੈ, ਨਾਮ ਲਈ ਬੇਨਤੀ ਕੀਤੀ ਜਾਂਦੀ ਹੈ, ਜੋਦੜੀ ਕੀਤੀ ਜਾਂਦੀ ਹੈ, ਝੋਲੀ ਅੱਡ ਕੇ ਮੰਗਣਾ ਪੈਂਦਾ ਹੈ, ਇੱਕ ਨਾਨਕ ਕੀ ਅਰਦਾਸ ਸੁਣੀਜੈ। ਮੇਰੀ ਇੱਕ ਬੇਨਤੀ ਤੇ ਸੁਣ ਲਓ, ਜੋਦੜੀ ਹੈ।
ਤੁਹਾਡੇ ਤੱਕ ਲੈ ਕੇ ਪਹੁੰਚੇ। ਨਾਨਕ ਕੀ ਅਰਦਾਸ ਸੁਣੀਜੈ। ਕੇਵਲ ਨਾਮ, ਹੋਰ ਕੁਝ ਨਹੀਂ ਚਾਹੀਦਾ। ਹਿਰਦੈ ਮੈਂ ਦੀਜੈ, ਮੇਰੇ ਹਿਰਦੇ ਵਿੱਚ ਬਖਸ਼ ਦਿਓ। ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਬਸ ਮੇਰੀ ਝੋਲੀ 'ਚ ਨਾਮ ਪਾ ਦਿਓ। ਤੇ ਜਦੋਂ ਨਾਮ ਜੀਵਨ ਦੇ ਵਿੱਚ ਆ ਜਾਏਗਾ ਨਾ, ਫਿਰ ਇਹ ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।